ਕੁਝ ਲਫ਼ਜ਼ ਸਾਡੇ ਵਿੱਚ ਸ਼ੇਅਰ ਕਰਨਗੇ, ਸੋ ਮੈਂ ਹੈਂਡ ਓਵਰ ਕਰਾਂਗਾ।
ਇੱਧਰ ਦੇਖੋ ਭਾਈ, ਇੱਧਰ ਹੀ।
ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਇਸੇ ਤਰੀਕੇ ਦੇ ਨਾਲ ਯਿਸੂ ਜੀ ਨੂੰ ਖੁਸ਼ ਕਰਦੇ ਰਹੋਗੇ, ਯਿਸੂ ਜੀ ਆਪ ਤੇ ਮਿਹਰ ਭਰਾ ਹੱਥ ਰੱਖਣ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਮੇਰੇ ਆਦਰਨੀਯ ਮਦਨ ਲਾਲ ਜੀ ਬੱਗਾ ਜੀ ਦੇ ਉਹਨਾਂ ਦੇ ਨਾਲ ਮੇਰੀ ਮੀਟਿੰਗ ਹੋਈ। ਉਹਨਾਂ ਨੇ ਇਸ ਰੋਡ ਦਾ ਨਾਂ ਜਿਹੜਾ ਨਾ ਮਾਸਟਰ ਸਲੀਮ, ਮਾਸਟਰ ਜੀ ਦਾ, ਮਾਸਟਰ ਸੁਲਤਾਨ ਮਸੀਹ ਜੀ ਦੇ ਨਾਂ ਦੇ ਉੱਤੇ ਇਹ ਰੋਡ ਦਾ ਨਾਂ ਰੱਖਿਆ ਜਾਊਗਾ। ਔਰ ਮੈਂ ਇਸ ਦਿਨ ਦੇ ਉੱਤੇ ਸਾਰਿਆਂ ਨੂੰ ਇਸ ਕਰਕੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸ਼ਹਿਰ ਦੇ ਵਿੱਚ ਨੁਮਾਇੰਦੇ ਨੇ ਤੇ ਅਸੀਂ ਦੇਖ ਸਕਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਦੀ ਏਕਤਾ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਨੂੰ ਮਨਾ ਰਹੇ ਹਾਂ, ਜਿੱਥੇ ਸਾਰੇ ਮਜ਼ਹਬ ਇਕੱਠੇ ਹੋ ਕੇ ਖੁਦਾਵੰਦ
ਮੇਰਾ ਨਾਮ ਪਾਸਟਰ ਅਲੀਸ਼ਾ ਸੁਲਤਾਨ ਹੈ। ਦਾ ਟੈਂਪਲ ਆਫ ਗੌਡ ਚਰਚ ਵਿੱਚ ਅੱਜ ਕ੍ਰਿਸਮਸ, ਜੋ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਗਿਆ। ਅੱਜ ਦਾ ਇਹ ਪੈਗਾਮ ਸੀ ਕ੍ਰਿਸਮਸ ਦੇ ਮੌਕੇ ਤੇ, ਬਲੈਸਿੰਗ ਸੀ, ਬਲੈਸਿੰਗਸ ਆਫ ਸ਼ੇਅਰਿੰਗ ਸੀ। ਔਰ ਪਰਮੇਸ਼ਵਰ ਨੇ ਜੋ ਜ਼ਿੰਦਗੀ 'ਚ ਕਰਾਮਾਤਾਂ ਕੀਤੀਆਂ ਨੇ ਔਰ ਜੋ ਬਲੈਸਿੰਗਸ ਦਿੱਤੀ ਹੈ, ਉਹ ਇੱਕ ਦੂਜੇ ਸਾਹਮਣੇ ਜਿਹੜਾ ਸ਼ੇਅਰ ਕਰਨ ਦਾ ਇੱਕ ਅੱਜ ਸਾਨੂੰ ਪਰਮੇਸ਼ਵਰ ਦੇ ਵਚਨ ਦੇ ਮੁਤਾਲਿਕ ਸਾਨੂੰ ਮੌਕਾ ਮਿਲਿਆ। ਅੱਜ ਇਹੀ ਹੈ ਸੰਗਤ ਨੂੰ ਅਸੀਂ ਪੈਗਾਮ ਦਿੱਤਾ ਸ਼ਾਂਤੀ ਦਾ, ਪ੍ਰੇਮ ਦਾ, ਔਰ ਲੋਕ ਆਏ ਔਰ ਉਹਨਾਂ ਨੇ ਸਜਦਾ ਕੀਤਾ। ਅੱਜ ਦੇ ਦਿਨ ਪ੍ਰਭੂ ਯੀਸ਼ੂ ਮਸੀਹ ਨੂੰ ਯਾਦ ਕੀਤਾ ਔਰ ਪ੍ਰਭੂ ਯੀਸ਼ੂ ਮਸੀਹ ਨੂੰ ਸਜਦਾ ਕੀਤਾ। ਔਰ ਨਾਲ ਹੀ ਨਾਲ ਹਜ਼ਾਰਾਂ ਦੀ ਲੋਕ ਜਿਹੜਾ ਲੰਗਰ ਦਾ ਵੀ ਸੁਵਿਧਾ ਕੀਤੀ ਗਈ। ਲੋਕਾਂ ਨੇ ਇੱਕ ਜਗ੍ਹਾ ਤੇ ਔਰ ਬੜੀ ਇੱਜ਼ਤ ਦੇ ਨਾਲ, ਅਦਬ ਦੇ ਨਾਲ ਖਾਣੇ ਨੂੰ ਖਾਧਾ, ਪਰੋਸਿਆ ਗਿਆ ਔਰ ਇਹ ਪਿਆਰ, ਪ੍ਰੇਮ, ਸ਼ਾਂਤੀ ਨੂੰ ਦਰਸਾਉਂਦਾ ਹੈ। ਅੱਜ ਜਿੰਨੇ ਸੁਣਨ ਵਾਲੇ ਸਰੋਤੇ ਨੇ, ਕ੍ਰਿਸਮਸ ਦਿਹਾੜੇ ਤੇ, ਆਉਣ ਵਾਲੇ ਨਵੇਂ ਸਾਲ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਦਿੰਦੇ ਹਾਂ। ਪਰਮੇਸ਼ਰ ਸਾਰਿਆਂ ਨੂੰ ਸੰਭਾਲ ਕੇ ਰੱਖੇ।
ਅੱਜ ਕਿੱਦਾਂ ਲੱਗਦਾ, ਹਰ ਸਾਲ ਦੀ ਤਰ੍ਹਾਂ ਕੀ ਕੀ ਪ੍ਰਬੰਧ ਹੋਰ ਕੀਤੇ ਗਏ?
ਪ੍ਰੋਗਰਾਮ ਮੇਨ ਮਕਸਦ ਹੁੰਦਾ ਜਿਹੜਾ ਸਾਡਾ ਸਤਸੰਗ ਹੁੰਦਾ, ਔਰ ਅੱਜ ਸੰਗਤਾਂ ਨੇ ਜਿਹੜਾ ਹੈ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਬਾਰੇ ਪਰਮੇਸ਼ਰ ਦੇ ਵਚਨ ਦੇ ਵਿੱਚ ਸੁਣਿਆ ਔਰ ਲੋਕਾਂ ਨੇ ਤਾਲੀਮ ਹਾਸਿਲ ਕੀਤਾ ਹੈ। ਉਹਨਾਂ ਦੀਆਂ ਜ਼ਿੰਦਗੀ ਦੀਆਂ ਜੋ ਕਰਾਮਾਤਾਂ ਕੀਤੀਆਂ ਨੇ, ਜੋ ਉਹਨਾਂ ਨੇ ਆਦੇਸ਼ ਦਿੱਤੇ ਨੇ, ਸੰਦੇਸ਼ ਦਿੱਤੇ ਨੇ, ਉਹਨਾਂ ਨੂੰ ਅੱਜ ਯਾਦ ਕੀਤਾ ਗਿਆ ਔਰ ਉਹਨਾਂ ਦੀ ਸੋਚ ਤੇ ਜਿਸ ਤਰ੍ਹਾਂ ਉਹ ਅਧੀਨ ਹੋ ਗਿਆ, ਉਸੇ ਤਰ੍ਹਾਂ ਅੱਜ ਇਹ ਉਪਦੇਸ਼ ਦਿੱਤਾ ਗਿਆ, ਅਸੀਂ ਉਵੇਂ ਹੀ ਸਮਾਜ ਵਿੱਚ ਬੜੀ ਦੀਨਤਾ ਨਰਮਤਾ ਦੇ ਨਾਲ ਇੱਕ ਦੂਜੇ ਨਾਲ ਰਹਿਣਾ ਹੈ।
ਸਭ ਤੋਂ ਪਹਿਲਾਂ ਮੈਂ ਅੱਜ ਦੇ ਦਿਨ ਦੀ ਸਾਰਿਆਂ ਨੂੰ
ਵਲੰਟੀਅਰਸ ਜੋ ਆਫਰਿੰਗ ਕਲੈਕਟ ਕਰਦੇ ਆ,
ਔਰ ਆਸ ਕਰਦਾ ਇਸੇ ਤਰੀਕੇ ਦੇ ਨਾਲ ਮੈਂ ਪਿਆਰ ਸਤਿਕਾਰ ਮੈਨੂੰ ਮਿਲਦਾ ਰਹੇ, ਮੈਂ ਇਹਨਾਂ ਦੀ ਸੇਵਾ ਕਰਦਾ। ਬਾਕੀ ਇਸ ਜੋ ਰੋਡ ਮਾਸਟਰ ਸੁਲਤਾਨ ਮਸੀਹ ਜੀ ਦੇ ਨਾਂ ਦੇ ਉੱਤੇ ਸਵਰਗਵਾਸੀ ਜਿਹੜੇ ਨਾਂ ਹੋਏ ਨੇ, ਸ਼ਹੀਦ ਹੋਏ ਨੇ, ਅਸੀਂ ਮਦਨ ਲਾਲ ਜੀ ਬੱਗਾ ਜੀ, ਉਹਨਾਂ ਦੇ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਰੋਡ ਦਾ ਨਾਂ ਜਿਹੜਾ ਮਾਸਟਰ ਸੁਲਤਾਨ ਦੇ ਨਾਂ ਤੇ ਰੱਖਿਆ ਜਾਏਗਾ।